ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ ਅੱਜ ਕਿਹਾ ਕਿ ਐਸਸੀ ਐਸਟੀ ਅੱਤਿਆਚਾਰ ਰੋਕੂ ਐਕਟ ਉੱਨੀ ਸੌ ਉਣਾਨਵੇਂ ਸਮਾਜਿਕ ਬਰਾਬਰੀ ਅਤੇ ਇਨਸਾਫ਼ ਨੂੰ ਯਕੀਨੀ ਬਣਾਉਣ ਲਈ ਇੱਕ ਅਹਿਮ ਸੰਵਿਧਾਨਿਕ ਉਪਾਅ ਹੈ, ਜਿਸ ਦਾ ਉਦੇਸ਼ ਐਸਸੀ ਐਸਟੀ ਭਾਈਚਾਰੇ ਦੇ ਅਧਿਕਾਰਾਂ ਅਤੇ ਸਨਮਾਨ ਦੀ ਰਾਖੀ ਕਰਨਾ ਹੈ। ਇੱਥੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਪੁਲਿਸ ਅਕੈਡਮੀ ਵਿਖੇ ਡੀਐਸਪੀ ਪੱਧਰ ਦੇ ਅਧਿਕਾਰੀਆਂ ਲਈ ਐਸਸੀ ਐਸਟੀ ਅੱਤਿਆਚਾਰ ਰੋਕੂ ਐਕਟ ਉੱਨੀ ਸੌ ਉਣਾਨਵੇਂ ਸੰਬੰਧੀ ਕਰਵਾਈ ਵਿਸਥਾਰਪੂਰਵਕ ਟ੍ਰੇਨਿੰਗ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਚੇਅਰਮੈਨ ਸ਼੍ਰੀ ਜਸਵੀਰ ਸਿੰਘ ਗੜ੍ਹੀ ਨੇ ਕਿਹਾ ਕਿ ਇਸ ਟ੍ਰੇਨਿੰਗ ਦਾ ਮੁੱਖ ਮਕਸਦ ਕਾਨੂੰਨ ਦੇ ਪ੍ਰਭਾਵਸ਼ਾਲੀ ਅਮਲ ਲਈ ਪੁਲਿਸ ਅਧਿਕਾਰੀਆਂ ਨੂੰ ਇਸ ਐਕਟ ਸੰਬੰਧੀ ਵਿਸਥਾਰ ਨਾਲ ਜਾਣਕਾਰੀ ਦੇਣਾ, ਸੰਵੇਦਨਸ਼ੀਲ ਮਾਮਲਿਆਂ ਵਿੱਚ ਐਕਟ ਅਨੁਸਾਰ ਕਾਰਵਾਈ ਯਕੀਨੀ ਬਣਾਉਣਾ ਅਤੇ ਇਸ ਐਕਟ ਪ੍ਰਤੀ ਜਾਗਰੂਕਤਾ ਵਧਾਉਣਾ ਹੈ। ਉਨ੍ਹਾਂ ਕਿਹਾ ਕਿ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਕੋਲ ਆਉਣ ਵਾਲੇ ਜ਼ਿਆਦਾਤਰ ਮਾਮਲੇ ਪੁਲਿਸ ਵਿਭਾਗ ਨਾਲ ਸੰਬੰਧਿਤ ਹੁੰਦੇ ਹਨ। ਉਨ੍ਹਾਂ ਕਿਹਾ ਕਿ ਪੁਲਿਸ ਅਧਿਕਾਰੀਆਂ ਨੂੰ ਐਸਸੀ ਐਸਟੀ ਅੱਤਿਆਚਾਰ ਰੋਕੂ ਐਕਟ ਬਾਰੇ ਅੱਜ ਜੋ ਟ੍ਰੇਨਿੰਗ ਮੁਹੱਈਆ ਕਰਵਾਈ ਗਈ ਹੈ, ਉਸ ਨਾਲ ਅਜਿਹੇ ਮਾਮਲਿਆਂ ਦੀ ਗਿਣਤੀ ਘੱਟ ਕਰਨ ਵਿੱਚ ਮਦਦ ਮਿਲੇਗੀ। ਉਨ੍ਹਾਂ ਕਿਹਾ ਕਿ ਐਸਸੀ ਕਮਿਸ਼ਨ ਦੇ ਸੁਝਾਅ ਤੇ ਪੁਲਿਸ ਵਿਭਾਗ ਵੱਲੋਂ ਇਹ ਟ੍ਰੇਨਿੰਗ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਕਰਵਾਈ ਗਈ ਹੈ।
ਅੱਜ ਪੁਲਿਸ ਵਿਭਾਗ ਵੱਲੋਂ ਮਾਨਯੋਗ Director General of Police Shri Gaurav Yadav ਜੀ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਇਹ ਮਹਾਰਾਜਾ ਰਣਜੀਤ ਸਿੰਘ ਪੰਜਾਬ ਪੁਲਿਸ ਅਕੈਡਮੀ ਔਰ ਇੱਥੋਂ ਦੇ ਡਾਇਰੈਕਟਰ ਆਈਪੀਐਸ ਸ਼੍ਰੀਮਤੀ ਨੀਤਾ ਪੁੰਜ ਜੀ ਦੀ ਅਗਵਾਈ ਵਿੱਚ ਇਹ ਟ੍ਰੇਨਿੰਗ ਪ੍ਰੋਗਰਾਮ, ਜਿਹੜਾ ਇੱਕ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਡਿਪਟੀ ਸੁਪਰਡੈਂਟ ਆਫ ਪੁਲਿਸ ਉਹਨਾਂ ਦਾ ਇਹ ਲਗਾਇਆ ਗਿਆ, ਜਿਹੜਾ ਲਗਾਤਾਰ ਤਕਰੀਬਨ ਚਾਰ ਘੰਟੇ ਇਹ ਟ੍ਰੇਨਿੰਗ ਸੈਸ਼ਨ ਚੱਲਿਆ। ਇਸ ਟ੍ਰੇਨਿੰਗ ਸੈਸ਼ਨ ਦੇ ਵਿੱਚ ਐਸਸੀ ਐਸਟੀ ਜਿਹੜਾ ਐਕਟ ਹੈ, ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਹੈ, ਉਹਦੇ ਬਾਰੇ ਵਿਸਥਾਰ ਨਾਲ ਜਿਹੜੀ ਜਾਣਕਾਰੀ ਆ ਉਹ ਪੁਲਿਸ ਵਿਭਾਗ ਨੂੰ ਦਿੱਤੀ ਗਈ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅ, ਜਿਹੜੀਆਂ ਕਮਿਸ਼ਨ ਦੇ ਕੋਲ ਕੰਮਕਾਜ ਆ ਰਿਹਾ ਆ ਜਾਂ ਫਾਈਲਾਂ ਆ ਰਹੀਆਂ, ਕੰਪਲੇਂਟਸ ਆ ਰਹੀਆਂ ਆ, ਉਹਦੇ ਵਿੱਚ ਬਹੁਤ ਮੈਕਸਿਮਮ ਜਿਹੜੇ ਨੰਬਰ ਨੇ ਉਹ ਪੁਲਿਸ ਡਿਪਾਰਟਮੈਂਟ ਨਾਲ ਕੋਰਿਲੇਟ ਕਰਦੇ ਨੇ। ਉਹਦੇ 'ਚ ਜਿਹੜੀ ਸਾਨੂੰ ਇੱਕ ਅ, ਵੱਡੀ ਲਿਮਿਟੇਸ਼ਨ ਇਹ ਨਜ਼ਰ ਆ ਰਹੀ ਸੀ ਕਿ ਅ, ਪੁਲਿਸ ਡਿਪਾਰਟਮੈਂਟ ਦਾ ਜਿਹੜਾ Deputy Superintendent of Police level ਦਾ ਜਿਹੜਾ ਅਧਿਕਾਰੀ ਆ, ਉਹਨੂੰ ਇਸ ਕੇਸ ਇਸ ਐਕਟ ਐਕਟ ਦੇ ਬਾਰੇ ਜਿਹੜਾ ਅ, ਜਿਹੜਾ ਰਿਫਰੈਸ਼ਰ ਕੋਰਸ ਹੈ ਉਹ ਦਿੱਤਾ ਜਾਵੇ ਔਰ ਇਹ ਉਸੇ ਲੜੀ ਦਾ ਇਹ ਅੱਜ ਪਹਿਲਾ ਪ੍ਰੋਗਰਾਮ ਹੈ। ਇਸ ਲੜੀ ਦੇ ਵਿੱਚ ਜੋ ਅਸੀਂ ਪ੍ਰਪੋਜ਼ ਕੀਤਾ ਹੈਗਾ, ਉਹ ਕਿ ਅਸੀਂ ਇਹ ਪ੍ਰਪੋਜ਼ ਕੀਤਾ ਸੀ ਕਿ ਪੂਰੇ ਪੰਜਾਬ ਦੇ ਵਿੱਚ ਚਾਰ ਸੌ ਦੇ ਲਗਭਗ deputy deputy superintendent of police ਅਧਿਕਾਰੀ ਨੇ, ਉਹਨਾਂ ਚਾਰ ਸੌ ਨੂੰ ਇੱਕੋ ਵਾਰੀ ਆਪਾਂ ਟ੍ਰੇਨ ਕਰੀਏ।
ਉਹਦੇ ਲਈ ਅਸੀਂ ਮੈਨੂੰ ਇਹ ਡੈਡ ਸ਼ੋਰ ਮੈਂ ਇੱਕ ਗੱਲ ਕਹਿ ਸਕਦਾ ਹਾਂ ਕਿ ਅਪ੍ਰੈਲ ਦੇ ਫਸਟ ਵੀਕ ਜਿਹੜਾ ਅਸੀਂ ਇਹ ਵੱਡੀ ਜਿਹੜਾ ਆਡੀਟੋਰੀਅਮ ਜਿਹੜਾ ਹੈਗਾ, ਉਹਦੀ ਤਿਆਰੀ ਦੇ ਨਾਲ ਇਹ ਪ੍ਰੋਗਰਾਮ ਕਰਾਂਗੇ। ਔਰ ਅੱਜ ਜਿੱਦਾਂ ਇਹ ਹਾਫ ਡੇ ਦਾ ਪ੍ਰੋਗਰਾਮ ਸੀ, then ਅਸੀਂ ਫੁੱਲ ਡੇ ਦਾ ਪ੍ਰੋਗਰਾਮ ਕਰਾਂਗੇ, ਕਿਉਂਕਿ ਅੱਜ ਅਸੀਂ ਇਹਨੂੰ ਇੱਕ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਚੈੱਕ ਕੀਤਾ ਸੀ ਕਿ ਆਪਾਂ ਕਿਆ ਇਹਦੇ 'ਚ ਕੁਝ ਕੱਢ ਸਕਦੇ ਹਾਂ, ਕੋਈ ਅੱਛਾ ਨਤੀਜਾ ਦੇ ਸਕਦੇ ਹਾਂ। ਤਾਂ ਜਿਹੜੀ ਫੀਡਬੈਕ ਆਈ ਆ, ਉਸ ਫੀਡਬੈਕ ਦੇ ਆਧਾਰ ਤੇ ਮੈਂ ਕਹਿ ਰਿਹਾ ਕਿ ਜਿਸ ਤਰੀਕੇ ਨਾਲ ਸਾਰੇ ਡੀਐਸਪੀ ਸਾਹਿਬਾਨ ਨੇ ਇਹ ਕਿਹਾ ਕਿ ਇਹ ਟ੍ਰੇਨਿੰਗ ਲੱਗਣੀ ਚਾਹੀਦੀ, ਹੋਣੀ ਚਾਹੀਦੀ, ਤਾਂ ਇਹ ਅਵਸ਼ਯ ਉਹਨਾਂ ਦੀ ਜ਼ਰੂਰਤ ਨੂੰ ਪੂਰਾ ਕੀਤਾ ਜਾਏਗਾ।